ਹੁਣ ਨਹੀਂ ਵੜਿਆ ਤੂੰ ਵਿੱਚ।
ਅੱਛਾ, ਤੁਸੀਂ ਨਾ ਲੜੋ, ਸਾਨੂੰ ਲੜਨ ਦੋ। ਜਾਨੀ ਫੜ ਕੇ ਸਾਈਨ ਕਰਾ welcome ਕਰਨ ਵਾਲਾ ਇਹ ਜਾਲੀ ਮੇਅਰ, ਇਹ ਕੌਣ ਹੁੰਦਾ welcome ਕਰਨ ਵਾਲਾ? ਇਹ ਇਹ ਜਾਲੀ ਮੇਅਰ ਹੈਗਾ, ਜਾਲੀ ਮੇਅਰ। ਇਹ welcome ਨਹੀਂ ਕਰ ਸਕਦਾ ਤੁਹਾਡਾ ਸਾਰਿਆਂ ਦਾ। ਇਹ ਕੀ ਕਹਿੰਦੇ ਤੁਹਾਨੂੰ? ਇਹ ਕੀ ਕਹਿੰਦੇ ਆ? ਕਿੱਡੀ ਬਦਮਾਸ਼ੀ ਹੈ ਤੁਹਾਡੀ! ਐਸਐਚਓ ਸਾਹਿਬ, ਇਸ ਤਰ੍ਹਾਂ ਨਾ ਕਰੋ। ਪੁਲਿਸ ਵਾਲਾ ਲਾਓ ਫਿਰ। ਚਲੋ ਇੱਧਰ ਤੈਨੂੰ ਕੌਣ ਡੱਕਦਾ? ਤੈਨੂੰ ਮੈਂ ਇੱਧਰ ਆ ਕੇ। ਕਿੱਡੀ ਬਦਮਾਸ਼ੀ ਹੈ ਇਹਨਾਂ ਦੀ ਹੈ। ਤੁਸੀਂ ਹੱਥ ਸਾਈਨ ਕਰਵਾਉਣੇ ਕਾਉਂਸਲਰ ਕੋਲ ਪਾਉਣਾ ਸਾਈਨ ਸਾਰਿਆਂ ਕੋ। ਮੈਂ ਕਰਾਉਂਗਾ, ਪਰੋ ਮੈਂ ਕਰ ਲੂੰ ਬਾਅਦ ਚੋਂ, ਪਹਿਲੇ ਇਹਨਾਂ ਦਾ ਕਰਾਓ ਸਾਰਿਆਂ ਨੂੰ। ਮੈਂ ਠੀਕ ਹੈ ਭਾਜੀ, ਆਪ ਕਰਾਓ। ਇੱਧਰੋਂ।
ਅੱਜ ਸਾਡਾ ਜਿਹੜਾ ਹਾਊਸ ਦਾ ਬਣਿਆ, ਉਹਦਾ ਜਿਹੜਾ ਪਹਿਲਾ ਬਜਟ ਸੀਗਾ, ਸੋ ਅੱਜ ਬਹੁ ਗਿਣਤੀ ਦੇ ਨਾਲ ਜਿਹੜੇ ਹੈਗਾ ਇਹ ਬਜਟ ਨੂੰ ਔਰ ਜਿਹੜੇ ਅੱਜ ਮੱਤੇ ਸੀਗੇ ਉਹ ਪਾਸ ਕੀਤੇ ਗਏ ਨੇ। ਔਰ ਅੱਜ ਮਨ ਸੀਗਾ ਕਿ ਇਹਨਾਂ ਦੇ ਵੀ ਵਿਚਾਰ ਜਿਹੜੇ ਸੁਣੇ ਜਾਣ, ਲੇਕਿਨ ਇਹਨਾਂ ਰੋਲੇ ਰੱਪੇ ਦੇ ਵਿੱਚ ਜਿਹੜਾ ਹੈਗਾ ਆਪਣਾ ਟਾਈਮ ਖਰਾਬ ਕੀਤਾ ਔਰ ਇੱਕ ਚਾਹੁੰਦੇ ਸੀਗੇ ਸ਼ਹਿਰ ਦਾ ਵਿਕਾਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਲੇਕਿਨ ਬਹੁ ਗਿਣਤੀ ਦੇ ਵਿੱਚ ਜਿਹੜੇ ਕੌਂਸਲਰ ਨੇ ਹੱਥ ਖੜੇ ਕਰਕੇ ਜਿਹੜਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕੀਤਾ, ਜਿਹੜੇ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨੇ, ਤਾਂ ਕਿ ਤੇਜ਼ੀ ਦੇ ਨਾਲ ਉਹ ਹੋ ਸਕਣ।
ਕਿੰਨਾ ਵਾਧਾ ਕੀਤਾ ਗਿਆ ਬਜਟ ਦੇ ਵਿੱਚ ਜੀ?
ਬਜਟ ਦੇ ਵਿੱਚ ਤਕਰੀਬਨ ਦਸ ਬਾਰਾਂ ਪਰਸੈਂਟ ਦਾ ਵਾਧਾ ਕੀਤਾ ਗਿਆ ਜੀ।
ਬਦਲਾਅ ਆਵੇਗਾ ਜੀ?
ਇੱਕ ਸੌ ਇੱਕ ਪਰਸੈਂਟ ਜੀ, ਤੁਹਾਨੂੰ ਅਗਲੇ ਚਾਰ ਛੇ ਮਹੀਨੇ ਦੇ ਵਿੱਚ ਸ਼ਹਿਰ ਦੇ ਵਿੱਚ ਬਦਲਾਵ ਨਜ਼ਰ ਆਏਗਾ। ਮੈਂ ਗਰੰਟੀ ਨਾਲ ਤੁਹਾਨੂੰ ਜਿਹੜੀ ਇਹ ਬਾਈਟ ਦੇ ਰਿਹਾ ਔਰ ਛੇ ਮਹੀਨੇ ਬਾਅਦ ਆਪਾਂ ਫੇਰ ਕਰਾਂਗੇ।
ਇੱਕ ਪਾਸੇ ਕੀ ਕਹਿਣਾ ਚਾਹੋਗੇ ਜਿਹੜੇ ਵਿਰੋਧ ਕਰਦੇ ਪਏ ਜੀ?
ਦੇਖੋ, ਵਿਰੋਧੀ ਵੀ ਸਾਡੇ ਕਾਉਂਸਲਰ ਨੇ, ਉਹ ਗੁੰਮਰਾਹ ਹੋਏ ਨੇ। ਉਹਨਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਭਾਈ ਛੱਡੋ, ਬਹੁਤ ਹੋ ਗਿਆ, ਬਹੁਤ ਡਰਾਮੇ ਹੋ ਗਏ ਨੇ। ਤੁਹਾਨੂੰ ਦੋ ਦੋ ਮਹੀਨੇ ਹੋ ਗਏ ਨੇ ਬਗੈਰ ਕਾਰਪੋਰੇਸ਼ਨ ਤੋਂ ਕੋਈ ਕੰਮ ਕਰਵਾਇਆ। ਲੋਕਾਂ ਨੇ ਤੁਹਾਨੂੰ ਚੁਣ ਕੇ ਭੇਜਿਆ ਹੈ ਆਪਣੇ ਕੰਮ ਕਰਵਾਉਣ ਲਈ, ਤੁਹਾਨੂੰ ਇਸ ਲਈ ਨਹੀਂ ਭੇਜਿਆ ਕਿ ਸਾਨੂੰ ਸੀਟ ਮਿਲ ਜੇ, ਸੀਟ ਮਿਲ ਜੇ, ਸੀਟ ਮਿਲ ਜੇ। ਸੋ ਜੇ ਤੁਸੀਂ ਸੰਵਿਧਾਨਕ ਤੌਰ ਤੇ ਹਾਈ ਕੋਰਟ ਦੇ ਵਿੱਚ ਗਏ ਹੋ, ਤੁਹਾਡਾ ਰਾਈਟ ਹੈ ਔਰ ਇਹ ਜੋ ਹਾਈ ਕੋਰਟ ਕਰੇਗਾ ਉਸ ਚੀਜ਼ ਨੂੰ ਵੇਟ ਕਰੋ ਓਨੀ ਦੇਰ ਤੱਕ, ਜਿਹੜਾ ਸ਼ਹਿਰ ਦੇ ਵਿਕਾਸ ਲਈ, ਜਿਹੜੀ ਡਿਵੈਲਪਮੈਂਟ ਲਈ ਇੱਕ ਦੂਜੇ ਨਾਲ ਸਹਿਯੋਗ ਕਰਕੇ ਚੱਲੋ।
ਪਰ ਸਰ, ਜਿਸ ਤਰੀਕੇ ਨਾਲ ਅੱਜ ਇੱਥੇ ਹੰਗਾਮਾ ਕੀਤਾ ਗਿਆ, ਉਹਨੂੰ ਕਿਸ ਤਰ੍ਹਾਂ ਉਹ ਕਾਗਜ਼ ਪਾੜੇ ਗਏ ਸਭ ਕੁਝ?
ਅਹ ਦੇਖੋ, ਇਹ ਤਾਂ ਜਿਹੜੀ ਹੈਗੀਆਂ ਨੇ ਸਿਰਫ ਇਸ ਚੀਜ਼ ਨੂੰ ਰੋਕਿਆ ਗਿਆ ਕਿ ਹਾਊਸ ਦੀ ਜਿਹੜੀ ਕਾਰਵਾਈ ਨੂੰ ਰੋਕਿਆ ਜਾਏ ਤਾਂ ਕਿ ਸ਼ਹਿਰ ਦੇ ਡਿਵੈਲਪਮੈਂਟ ਦੇ ਕੰਮ ਨਾ ਆਉਣ, ਲੇਕਿਨ ਬਹੁ ਗਿਣਤੀ ਦੇ ਵਿੱਚ ਲੋਕਾਂ ਹੱਥ ਖੜੇ ਕਰਕੇ ਸਾਡੇ ਕੌਂਸਲਰਾਂ ਨੇ ਜਿਹੜਾ ਹੈਗਾ ਬਜਟ ਨੂੰ ਔਰ ਮੱਤਿਆਂ ਨੂੰ ਪਾਸ ਕਰ ਦਿੱਤਾ।
ਉਹ ਇੱਕ ਗੱਲ ਕਹਿ ਰਹੇ ਕਿ VOTING ਕਰਾਈ ਜਾਵੇ, VOTING ਕਰਾਈ ਜਾਵੇ, ਉਹ ਇਹ ਗੱਲ ਕਹਿ ਰਹੇ ਬਾਰ-ਬਾਰ।
ਜਿਹੜੀ VOTING ਕਰਵਾਈ ਗਈ ਹੈ, VOTING ਦੇ ਵਿੱਚ ਤੇ ਹੱਥ ਖੜੇ ਕਰਕੇ ਜਿਹੜਾ ਹਮੇਸ਼ਾ ਹੀ ਜਿਹੜਾ ਜਿਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੀ ਹੈ। ਜੇ VOTING ਵੀ ਕਰਾਣੀ ਹੈ ਤੇ ਕਮ ਸੇ ਕਮ ਬੈਠ ਕੇ ਇਹਨਾਂ ਨੂੰ ਚਾਹੀਦਾ ਸੀ ਆਰਾਮ ਨਾਲ, ਹਲੀਮੀ ਨਾਲ। ਅਸੀਂ ਤੇ ਕਹਿੰਦੇ ਆ ਕਿ ਜਿਹੜੇ ਤੁਹਾਡੇ ਸਵਾਲ ਨੇ, ਸਾਡੇ ਨਾਲ ਸਵਾਲ ਕਰੋ, ਅਸੀਂ ਜਵਾਬ ਦਿੰਦੇ ਆ, ਤਾਂ ਕਿ ਸ਼ਹਿਰ ਦੀ ਚੰਗੀ ਤਰ੍ਹਾਂ ਡਿਵੈਲਪਮੈਂਟ ਹੋ ਸਕੇ।
ਜੀ। ਤੇ ਅੱਜ ਦੇ ਇਸ ਪੂਰੇ ਵਿਰੋਧ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਮੈਂ ਦੇਖੋ, ਇਹ ਹਾਊਸ ਦੇ ਵਿੱਚ ਵੀ, ਕਾਰਪੋਰੇਸ਼ਨ 'ਚ ਵੀ ਹੈ, ਅਸੈਂਬਲੀਆਂ 'ਚ ਵੀ ਵਿਰੋਧੀ ਧਿਰ ਇਹੋ ਜਿਹੇ ਕੰਮ ਕਰ ਰਹੀ ਹੈ, ਲੇਕਿਨ ਅਸੀਂ ਸ਼ਹਿਰ ਦਾ ਵਿਕਾਸ ਕਰਨਾ, ਸ਼ਹਿਰ ਦਾ ਕੰਮ ਕਰਨਾ ਹੈ, ਅਸੀਂ ਸਾਰੇ ਜਿਹੜੇ ਨੇ ਕੰਮ ਕਰਨਾ।
ਕਿੰਨੇ ਦਾ ਬਜਟ ਪਾਸ ਕੀਤਾ ਗਿਆ?
ਤਕਰੀਬਨ ਸਾਢੇ ਚਾਰ ਸੌ ਕਰੋੜ।
ਤੇ ਇਹਦੇ ਚ ਕੀ ਕੀ
ਕੰਮ ਹੋਣਗੇ ਜੀ, ਕਿਸ ਤਰ੍ਹਾਂ ਵਿਕਾਸ ਹੋਣਗੇ?
ਦੇਖੋ, ਇਹਦੇ ਵਿੱਚ ਤਾਂ ਅਸੀਂ ਜਿਹੜਾ ਸਭ ਤੋਂ ਜ਼ਿਆਦਾ ਸ਼ਹਿਰ ਦੇ ਵਿੱਚ ਜਿਹੜੀ ਪ੍ਰੋਬਲਮ ਸੀਗੀ, ਇੱਕ ਤਾਂ ਅਸੀਂ ਕੂੜੇ ਦੀ, ਇਹ ਬਹੁਤ ਵੱਡੀ ਸਾਡੇ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈ ਪ੍ਰੋਬਲਮ ਆ ਰਹੀ ਸੀ, ਉਹਦਾ ਵੀ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਇਹ ਮਤਾ ਪਾਇਆ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨੂੰ ਜਿਹੜੀ ਹੈਗੀ ਹੈ ਬਿਲਕੁਲ ਅਸੀਂ ਕੂੜੇ ਦੀ ਨਵੀਂ ਕੰਪਨੀ ਲਿਆ ਰਹੇ ਹਾਂ, ਜਿਹੜੀ ਸ਼ਹਿਰ ਦੇ ਵਿੱਚੋਂ ਡੰਪ ਨੂੰ ਵੀ ਔਰ ਕੂੜੇ ਨੂੰ ਵੀ ਖਤਮ ਕਰੇਗੀ। ਔਰ ਜਿੱਥੇ ਸਾਡੇ ਸੀਵਰੇਜ ਦੀ ਪ੍ਰੋਬਲਮ ਹੈ, ਉਹਦੇ ਲਈ ਵੀ ਅਸੀਂ ਬੰਦੇ ਵਧਾ ਰਹੇ ਹਾਂ ਔਰ ਇਸ ਤਰ੍ਹਾਂ ਸਾਰੇ ਛੋਟੇ-ਮੋਟੇ ਕੰਮ ਜਿੰਨੇ ਵੀ ਨੇ ਉਹ ਕਰ ਰਹੇ ਹਾਂ। ਉਹਦੇ ਨਾਲ ਵੀ ਵੱਡੇ ਵੀ ਜਿਹੜੇ ਹੈਗੇ ਨੇ, ਆਲਰੇਡੀ ਜਿਹੜੇ ਸਾਡੇ ਟੈਂਡਰ ਲੱਗ ਵੀ ਚੁੱਕੇ ਨੇ, ਉਹ ਸ਼ਹਿਰ ਦੀ ਜਿਹੜੀ ਹੈ ਆਲ ਓਵਰ ਡਿਵੈਲਪਮੈਂਟ ਹੋਏਗੀ।
ਪਰ ਸਾਹਿਬ, ਇੱਕ ਦੇ ਵਿੱਚ ਇੱਕ ਭਰਾੜੀਵਾਲ ਦੀ ਜ਼ਮੀਨ ਨੂੰ ਲੈ ਕੇ ਮਤਾ ਲਿਆਣਾ ਗਿਆ ਸੀ, ਉਹ ਵੀ ਪਾਸ ਕਰਤਾ ਗਿਆ ਜੀ, ਜਿਹੜੀ ਜ਼ਮੀਨ ਨਗਰ ਨਿਗਮ ਦੀ ਹੈ ਤੇ ਕੁਝ ਲੋਕਾਂ ਦਾ ਉਹਦੇ ਤੇ ਕਬਜ਼ਾ ਜੀ।
ਬਿਲਕੁਲ ਜੀ, ਅਸੀਂ ਮੈਂ ਪਹਿਲਾਂ ਵੀ ਕਿਹਾ ਸੀਗਾ, ਕੋਈ ਵੀ ਕਾਰਪੋਰੇਸ਼ਨ ਦੀ ਇੱਕ ਇੰਚ ਵੀ ਜ਼ਮੀਨ ਜਿਹੜੀ ਅਸੀਂ ਕਿਸੇ ਕੋਲ ਨਹੀਂ ਰਹਿਣ ਦਿਆਂਗੇ, ਉਹ ਖਾਲੀ ਕਰਵਾ ਕੇ ਕਬਜ਼ਾ ਲਵਾਂਗੇ। ਜੇ ਕਿਸੇ ਨੇ ਨਜਾਇਜ਼ ਕੀਤਾ ਤਾਂ ਉਹਦੇ ਉੱਤੇ ਪਰਚੇ ਵੀ ਦਿਆਂਗੇ।
ਇਹ ਮਤਾ ਪਾਸ ਕਰਤਾ ਜੀ ਅੱਜ ਉਹਦਾ?
ਬਿਲਕੁਲ ਜੀ, ਇਹਦੇ ਉੱਤੇ ਸਹੀ ਲੱਗੇ ਆ।
ਅੱਛਾ ਸਰ, ਜਿਹੜਾ ਅੱਜ ਜਿਹੜਾ ਵਿਰੋਧੀ ਧਿਰ ਕਹਿੰਦੇ ਜੀ ਬਜਟ ਪਾਸ ਹੋਇਆ ਨਹੀਂ, ਉਹਦੇ ਬਾਰੇ ਵਿਰੋਧੀ ਧਿਰ ਕਹਿ ਰਹੀ ਕਿ ਬਜਟ ਪਾਸ ਹੋਇਆ ਹੀ ਨਹੀਂ ਪਹਿਲੇ।
ਬਜਟ ਸੁਣਾਇਆ ਹੀ ਨਹੀਂ ਗਿਆ।
ਦੇਖੋ, ਜਿਹੜਾ ਵਿਰੋਧੀ ਧਿਰ ਦਾ ਇਹਨਾਂ ਦਾ ਗੱਲ ਇਹ ਕਿ ਇੱਕ ਅਸੀਂ ਆਰਾਮ ਨਾਲ ਬਹਿ ਕੇ ਇਹਨਾਂ ਨੂੰ ਕਿਹਾ ਤੁਸੀਂ ਸੁਣੋ ਆਪਣੇ ਸਾਡੇ ਸਵਾਲ ਜਿਹੜੇ ਨੇ ਜਵਾਬ ਨੇ, ਉਸ ਆਪਣੇ ਸਵਾਲ ਦੱਸੋ, ਆਪਣੇ ਜਵਾਬ। ਪਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਦਾ ਉਹਨਾਂ ਨੇ ਅੱਜ ਬਿਹੇਵੀਅਰ ਸੀਗਾ, ਉਹ ਲੱਗਦਾ ਹੀ ਨਹੀਂ ਸੀਗਾ ਕਿ ਇਹ ਸ਼ਹਿਰ ਦਾ ਡਿਵੈਲਪਮੈਂਟ ਕਰਵਾਉਣ ਆਏ ਨੇ। ਉਹ ਲੱਗਦਾ ਹੀ ਇਹ ਸੀ ਕਿ ਸ਼ਹਿਰ ਦੀ ਡਿਵੈਲਪਮੈਂਟ ਨੂੰ ਰੋਕਣ ਲਈ ਆਏ ਨੇ।
ਜੀ।
ਮਤਲਬ ਪਹਿਲਾਂ ਏਜੰਡਾ ਤੈਅ ਸੀ ਇਹਨਾਂ ਦਾ।
ਡੈਫੀਨੇਟਲੀ ਕੱਲ੍ਹ ਇਹਨਾਂ ਮੀਟਿੰਗ ਕਰਕੇ ਤੇ ਇਹੋ ਹੀ ਕੀਤਾ ਜੀ। ਇਹ ਮੇਅਰ ਮੰਨਣ ਨਾਲ ਇਹ ਕੋਈ ਕੋਈ ਲਾਰਡ ਨੇ? ਜਦੋਂ ਹਾਈ ਕੋਰਟ ਦੇ ਵਿੱਚ ਕੇਸ ਪੈਂਡਿੰਗ ਹੈ, ਇਹਨਾਂ ਕੋਈ ਸੰਵਿਧਾਨਿਕ ਜਿਹੜੀ ਇਹ ਗੱਲ ਨਹੀਂ ਕੀਤੀ। ਸੰਵਿਧਾਨ ਇਹ ਕਹਿੰਦਾ ਕਿ ਮੇਅਰ ਬਣਿਆ ਦਾ, ਮੇਅਰ ਬੈਠਾ ਦਾ, ਤੁਸੀਂ ਆਪਣੇ ਜਿਹੜੇ ਸਵਾਲ ਕਰੋ, ਆਪਣੇ ਜਿਹੜੀ ਪ੍ਰੋਬਲਮ ਨੇ ਮੇਅਰ ਨੂੰ ਦੱਸੋ। ਮੈਨੂੰ ਦੱਸੋ ਤੁਸੀਂ, ਇਹ ਜਿਹੜਾ ਮੀਡੀਆ ਹੈ, ਸੰਵਿਧਾਨਕ ਹੱਕ ਹੈਗਾ ਇਹਨਾਂ ਨੂੰ ਇਹ ਗੱਲ ਕਰਨ ਦਾ? ਸੋ ਧੰਨਵਾਦ।
ਪਰ ਪਰ ਜਿਸ ਤਰੀਕੇ ਨਾਲ ਕਾਗਜ਼ ਪਾੜੇ ਗਏ, ਪੂਰੇ ਬਜਟ ਦੇ ਕਾਪੀਆਂ ਪਾੜੀਆਂ ਗਈਆਂ, ਇਹਨੂੰ ਤੁਸੀਂ, ਕਿਉਂਕਿ ਤੁਸੀਂ ਵੀ ਇੱਕ
ਇਹ ਇਹ ਸੰਵਿਧਾਨ ਦੀ ਇਹਨਾਂ ਨਾਲ ਉਲੰਘਣਾ ਕੀਤੀ ਹੈ।
ਹੂੰ
ਇਹਨਾਂ ਉਲੰਘਣਾ ਕੀਤੀ ਹੈ ਜੀ।